ਉੱਥੇ ਬੱਚਾ ਭਰਤੀ ਕਰਾਓ, ਇੱਕ ਦਿਨ ਦਾ 1500 ਰੁਪਇਆ ਕੋਰਸ ਤੇ ਖਰਚ ਕਰਨਾ ਬੱਚੇ ਤੇ। ਵੀ ਅਸੀਂ ਕੀ ਹਾਂ, ਕਿਹੜੇ ਲੋਕ ਹਾਂ ਅਸੀਂ, ਤੇ ਸਾਡੀ ਜਵਾਨੀ ਕਿੱਧਰ ਨੂੰ ਜਾ ਰਹੀ ਹੈ। ਜਦੋਂ ਅਸੀਂ ਸਾਡਾ ਇਤਿਹਾਸ ਪੜ੍ਹਦੇ ਹਾਂ, ਸਾਡੇ ਗੁਰੂਆਂ ਦਾ ਇਤਿਹਾਸ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਲਿਖਿਆ ਸੀ ਬਾਬਰ ਨੂੰ ਜ਼ਾਲਮ, ਜਿਨ੍ਹਾਂ ਲਿਖਿਆ ਸੀ ਕਿਰਤ ਕਰੋ, ਨਾਮ ਜਪੋ, ਉਸ ਗੁਰੂ ਨੂੰ ਪੜ੍ਹਦੇ ਹਾਂ, ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਪੜ੍ਹਦੇ ਹਾਂ, ਜਿਨ੍ਹਾਂ ਨੇ ਤੱਤੀਆਂ ਤਵੀਆਂ ਤੇ ਬੈਠੇ, ਤੱਤੀਆਂ ਤਵੀਆਂ। ਦਸਵੇਂ ਪਾਤਸ਼ਾਹ ਬਾਜਾਂ ਵਾਲੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਅਸੀਂ ਸਰਬੰਸਦਾਨੀ ਕਹਿੰਦੇ ਹਾਂ। ਚਾਰ ਸਾਹਿਬਜ਼ਾਦੇ, ਦੋ ਨੀਹਾਂ ਸ਼ਹੀਦ, ਦੋ ਜੰਗ ਦੇ ਮੈਦਾਨ 'ਚ, ਤੇ ਪਿਤਾ ਨੇ ਸੀਸ ਵਾਰਿਆ ਕਸ਼ਮੀਰੀ ਪੰਡਤਾਂ ਪਿੱਛੇ ਕਿ ਸਾਨੂੰ ਧਰਮ ਜਬਰੀ ਬਦਲਾਉਂਦੇ ਆ। ਆਪਦੇ ਪਿੱਛੇ। ਸਾਡਾ ਹਰੀ ਸਿੰਘ ਨਲੂਆ, ਸਾਡਾ ਬਾਬਾ ਬੰਦਾ ਸਿੰਘ ਬਹਾਦਰ, ਸਾਡਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆ ਕਰਨ ਵਾਲੇ ਲੋਕ ਆ ਅਸੀਂ। ਗੋਰੇ ਸਾਡੇ ਇੱਥੇ ਨੌਕਰੀਆਂ ਕਰਨ ਆਉਂਦੇ ਸੀ, ਨੌਕਰੀਆਂ ਕਰਨ। ਸਬੂਤ ਆ, ਗੋਰੇ ਚਿੱਠੀਆਂ ਪਾਉਂਦੇ ਸੀ ਆਪਦੇ ਦੇਸ਼ਾਂ ਨੂੰ ਵੀ ਅਸੀਂ ਮਹਾਰਾਜਾ ਰਣਜੀਤ ਸਿੰਘ ਦੀ ਫੌਜ 'ਚ ਰਾਜ ਕਰਦੇ ਹਾਂ। ਸਾਡਾ ਦੇਸ਼ ਗੁਲਾਮ ਹੋ ਗਿਆ। ਕਰਤਾਰ ਸਿੰਘ ਸਰਾਭੇ ਵਰਗੇ ਆ ਗਏ, ਭਗਤ ਸਿੰਘ ਵਰਗੇ ਆ ਗਏ, ਊਧਮ ਸਿੰਘ ਵਰਗੇ ਆ ਗਏ, ਸੁਖਦੇਵ ਵਰਗੇ ਆ ਗਏ, ਜਿਨ੍ਹਾਂ ਨੇ ਫਾਂਸੀ ਦੇ ਰੱਸੇ ਚੁੰਮ ਚੁੰਮ ਕੇ ਆਪਦੇ ਗਲ 'ਚ ਪਾਏ, ਚੁੰਮ ਚੁੰਮ ਕੇ। ਉਸ ਤੋਂ ਬਾਅਦ ਡਾਕਟਰ ਭੀਮ ਰਾਓ ਅੰਬੇਡਕਰ ਜਿਹਨੇ ਸਾਡੇ ਦੇਸ਼ ਦਾ ਸੰਵਿਧਾਨ ਲਿਖਿਆ, ਜਿਹਨੂੰ ਸੂਝ ਕਹਿੰਦੇ ਸੀ। ਲੜਾਈ ਦੌਲਤਾਂ, ਸ਼ੌਹਰਤਾਂ, ਤਖਤਾਂ ਦੀ ਲੜਾਈ ਨਹੀਂ ਉਹਨਾਂ ਦੀ, ਉਹਨਾਂ ਦੀ ਲੜਾਈ ਸੀ ਹੱਕ, ਸੱਚ ਤੇ ਇਨਸਾਫ ਦੀ। ਹੱਕ, ਸੱਚ ਤੇ ਇਨਸਾਫ ਦਾ। ਬੰਦ ਕਰ ਦਿਓ, ਇਹਨੂੰ ਬੰਦ ਕਰ ਦਿਓ। ਸਾਡੇ ਗੁਰੂ, ਸਾਡੀਆਂ ਮਹਾਨ ਸ਼ਖਸੀਅਤਾਂ, ਸਾਡੇ ਸ਼ਹੀਦ ਕੁਰਬਾਨੀਆਂ ਕਰ ਗਏ। ਤੇ ਅੱਜ ਅਸੀਂ ਕਿੱਥੇ ਖੜੇ ਹਾਂ? ਸਾਡੇ ਜਵਾਨਾਂ ਦੇ ਹਾਲਾਤ ਦੇਖ ਕੇ ਸਾਡੇ ਤੇ ਸਵਾਲੀਆ ਚਿੰਨ੍ਹ ਲੱਗੇ। ਗਾਣੇ ਮੰਗੇ ਸਰਕਾਰਾਂ ਹੀ ਪਕਾਉਂਦੀਆਂ ਨੇ ਚਿੱਟਾ ਤੇ ਚਿੱਟਾ ਸ਼ਰੇਆਮ ਹੋ ਗਿਆ, ਗਾਣੇ ਬੰਦ ਆ ਗਏ।
ਕੋਈ ਗਾਣਾ ਐਵੇਂ ਨਹੀਂ ਬਣਦਾ, ਕੋਈ ਕਹਾਵਤ ਐਵੇਂ ਨਹੀਂ ਬਣਦੀ, ਕੋਈ ਵਾਕ ਐਵੇਂ ਨਹੀਂ ਬਣਦਾ, ਉਹਦੇ ਪਿੱਛੇ ਲੰਮੀ ਚੌੜੀ ਕਹਾਣੀ ਹੁੰਦੀ ਆ, ਫੇਰ ਲੇਖਕ ਲਿਖਦਾ। ਸੋ ਇਸ ਕਰਕੇ ਵੀਰੋ, ਇਸ ਸਮੱਸਿਆ ਦਾ ਅੰਤ ਕਰਨ ਲਈ ਸਰਦਾਰ ਭਗਵੰਤ ਸਿੰਘ ਮਾਨ, ਸੂਬੇ ਦੇ ਮੁੱਖ ਮੰਤਰੀ ਸਾਹਿਬ ਨੇ ਮੁਹਿੰਮ ਸ਼ੁਰੂ ਕੀਤੀ ਹੈ ਯੁੱਧ ਨਸ਼ਿਆਂ ਵਿਰੁੱਧ। ਤੇ ਸੰਕਟ ਵਾਲਾ ਵੱਡਾ ਸ਼ਬਦ ਆ ਯੁੱਧ। ਜਦੋਂ ਯੁੱਧ ਛਿੜ ਜਾਂਦਾ ਹੈ, ਫਿਰ ਆਰ ਤੇ ਪਾਰ ਦੀ ਲੜਾਈ ਹੁੰਦੀ ਹੈ, ਜਾਂ ਗਾਂਹ ਵਾਲਾ ਹੈ ਨਹੀਂ ਜਾਂ ਦੂਜਾ ਹੈ ਨਹੀਂ। ਆਪਾਂ ਤਾਂ ਹੁਣੇ ਯੁੱਧ ਦੇਖ ਕੇ ਹਟੇ ਹਾਂ। 10-20 ਦਿਨਾਂ ਦੀ ਗੱਲ ਹੀ ਆ, ਪਾਕਿਸਤਾਨ ਨਾਲ ਲੱਗਿਆ ਸੀ, 5-7 ਦਿਨ ਚੱਲਿਆ ਸੀ। ਕਿਵੇਂ ਤੋਪਾਂ ਚੱਲਦੀਆਂ ਸੀ, ਕਿਵੇਂ ਮਿਜ਼ਾਈਲਾਂ ਜਾਂਦੀਆਂ ਸੀ, ਕਿਵੇਂ ਗੋਲੇ ਜਾਂਦੇ ਸੀ। ਲੜਾਈ ਲੜੀ, ਸਾਰੇ ਦੇਸ਼ ਵਾਸੀਆਂ ਨੇ ਲੜਾਈ ਲੜੀ। ਸਾਡੀ ਫੌਜ ਨੇ ਲੜੀ, ਸਾਡੀ ਜਲ ਸੈਨਾ, ਸਾਡੀ ਥਲ ਸੈਨਾ, ਸਾਡੀ ਹਵਾਈ ਸੈਨਾ, ਸਾਡੀ ਵੀ ਭਾਗੀਦਾਰੀ ਸੀ ਵਿੱਚੇ ਸੀ। ਤੁਸੀਂ ਕਹੋਗੇ ਕਿਵੇਂ? ਜਦੋਂ ਸਾਨੂੰ ਸਾਡੇ ਅਫਸਰ ਕਹਿੰਦੇ ਸੀ ਵੀ ਹਾਈ ਅਲਰਟ, ਲਾਈਟਾਂ ਬੰਦ ਕਰ ਦਿਓ, ਬਲੈਕ ਆਊਟ, ਸਾਰੇ ਜਾਣੇ, ਬੱਤੀ ਨਹੀਂ ਜਗਦੀ ਸੀ। ਮੈਂ ਕੋਠੇ ਤੇ ਚੜ੍ਹ ਕੇ ਦੇਖਦਾ ਸੀ, ਸਾਰੇ ਪਾਸੇ ਹਨੇਰਾ ਹੀ ਹਨੇਰਾ। ਉਹ ਹਨੇਰਾ ਸਾਡੇ ਏਕੇ ਦਾ ਸਬੂਤ ਸੀ ਦੇਸ਼ ਵਾਸੀਆਂ ਦੇ। ਉਹ ਹਨੇਰਾ ਪੰਜਾਬ 'ਚ ਵੀ ਹੋਇਆ, ਹਰਿਆਣਾ 'ਚ ਵੀ ਹੋਇਆ, ਹਿਮਾਚਲ 'ਚ ਵੀ ਹੋਇਆ। ਸਾਰੇ ਦੇਸ਼ ਵਾਸੀਆਂ ਨੇ ਫੌਜ ਦਾ ਕਹਿਣਾ ਮੰਨਿਆ, ਦੱਸਿਆ ਕਿ ਸਾਰੇ ਦੇਸ਼ ਦੇ ਭਾਰਤ ਵਾਸੀ ਅਸੀਂ ਇਕੱਠੇ ਹਾਂ ਤੇ ਯੁੱਧ ਲੜ ਰਹੇ ਹਾਂ ਅਸੀਂ ਗੁਆਂਢੀ ਮੁਲਕ ਦੇ ਨਾਲ। ਅੱਜ ਦੀਆਂ ਰਿਪੋਰਟਾਂ ਦੱਸਦੀਆਂ ਨੇ, ਮੀਡੀਆ ਦੱਸਦਾ ਕਿ ਜਦੋਂ ਪਾਕਿਸਤਾਨ ਜ਼ਿਆਦਾ ਨੁਕਸਾਨ ਹੋਣ ਲੱਗ ਗਿਆ, ਭੱਜਿਆ ਅਮਰੀਕਾ ਕੋਲੇ, ਕਹਿੰਦਾ ਜੀ ਬਚਾਓ, ਵੱਡਾ ਨੁਕਸਾਨ ਹੋ ਚੱਲਿਆ। ਭਾਰਤ ਤੱਕ ਪਹੁੰਚ ਹੋਈ ਭਾਰਤ ਵੀ ਜਿਹੜਾ ਆਪਾਂ ਯੁੱਧ ਛੇੜਿਆ, ਇਹ ਗੱਲਾਂ ਐ ਨਾ ਸਮਝ ਲਓ ਵੀ ਅਖਬਾਰਾਂ ਲੱਗੀਆਂ, ਸਰਪੰਚ ਸਾਹਿਬ ਨੇ ਮੀਟਿੰਗ ਕਰ ਲਈ, ਫੋਟੋ ਲੱਗੀ, ਨਹੀਂ। ਇਸ ਯੁੱਧ ਦਾ ਅੰਜਾਮ ਤੱਕ ਲੈ ਕੇ ਜਾਣਾ, ਜਾਂ ਚਿੱਟਾ ਵੇਚਣ ਵਾਲਾ ਹੈ ਨਹੀਂ ਜਾਂ ਅਸੀਂ ਹੈ ਨਹੀਂ, ਉਹਨਾਂ ਦੇ ਨਾਲ ਆਰ ਤੇ ਪਾਰ ਦੀ ਲੜਾਈ ਹੈ। ਜਿਹੜੇ ਮਾੜੇ ਅਨਸਰ ਹੈ, ਉਹਨਾਂ ਦਾ ਰਸਤਾ ਉਧਰ ਹੈ, ਸਾਡਾ ਰਸਤਾ ਇੱਧਰ ਹੈ। ਨਹੀਂ ਸਾਨੂੰ ਉਹਨਾਂ ਦੀ ਵੋਟ ਦੀ ਲੋੜ ਨਹੀਂ, ਸਪੋਰਟ ਦੀ ਲੋੜ ਨਹੀਂ, ਸਹਿਯੋਗ ਦੀ ਲੋੜ। ਹਰੇਕ ਪਿੰਡ 'ਚ ਪੰਜ ਚਾਰ ਹੀ ਹੁੰਦੇ ਆ ਇਹੋ ਜਿਹੇ ਕੰਮ ਕਰਨ, ਸਾਰਾ ਪਿੰਡ ਕਦੇ ਮਾੜਾ ਨਹੀਂ ਹੁੰਦਾ। ਪੰਜ ਚਾਰ ਵੱਧ ਤੋਂ ਵੱਧ ਤੁਹਾਡੇ ਪਿੰਡ ਪੰਜ ਸੱਤ ਹੀ ਹੋਣਗੇ ਜੇ ਹੋਏ ਤਾਂ। ਕੀ ਲੈਣਾ ਬਈ? ਅਸੀਂ ਉਹਨਾਂ ਦਾ ਬਾਈਕਾਟ ਕਰਾਂਗੇ, ਉਹਨਾਂ ਨਾਲ ਬਾਈਕਾਟ ਕਰਕੇ ਸਾਰਾ ਪਿੰਡ ਬਚਾਵਾਂਗੇ, ਸਾਡੇ ਬੱਚੇ ਬਚਾਵਾਂਗੇ, ਸਾਡੀ ਜਵਾਨੀ ਬਚਾਵਾਂਗੇ। ਚਾਰ ਵੋਟਾਂ ਦੀ ਖਾਤਰ ਨਹੀਂ ਬਰਬਾਦ ਕਰ ਸਕਦੇ ਅਸੀਂ ਆਪਣਾ ਬਚਪਨ। ਚਾਰ ਵੋਟਾਂ ਦੀ ਖਾਤਰ ਨਹੀਂ ਬਰਬਾਦ ਕਰ ਸਕਦੇ ਅਸੀਂ ਆਪਣੀ ਜਵਾਨੀ। ਚਾਰ ਵੋਟਾਂ ਦੀ ਬਚਾਵਾਂਗੇ ਸਾਡੀ ਜਵਾਨੀ, ਸਾਡੀ ਡਿਊਟੀ ਹੈ।
ਸੋ ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਹਾਂ, ਸਾਥ ਦਿਓ ਸਾਡਾ। ਗੁਰੂ ਮਹਾਰਾਜ ਦੇ ਹਾਜ਼ਰੀ ਨਾਲ ਜਾਣ ਕੇ ਕਹਿੰਦੇ ਹਾਂ, 3 ਸਾਲ ਹੋ ਗਏ ਸਰਕਾਰ ਬਣੇ ਨੂੰ, ਬਾਂਹ ਖੜੀ ਕਰਕੇ ਕਹਿ ਸਕਦੇ ਹਾਂ, ਜ਼ਿੰਮੇਵਾਰੀਆਂ ਨੇ ਮੇਰੇ ਕੋਲ ਪਾਰਟੀ ਦੀਆਂ। 3 ਸਾਲਾਂ 'ਚ ਇੱਕ ਵੀ ਨਸ਼ੇ ਵਾਲੇ ਦੇ ਹੱਕ 'ਚ, 3 ਸਾਲਾਂ 'ਚ ਇੱਕ ਵੀ ਕਿਸੇ ਚਿੱਟੇ ਵਾਲੇ ਦੇ ਹੱਕ 'ਚ ਨਹੀਂ ਫੋਨ ਕੀਤਾ। ਦਰਵਾਜ਼ੇ ਬੰਦ ਲਿਖ ਕੇ ਲਾਇਆ ਵਾ ਗੇਟ ਤੇ, ਸਾਡੇ ਤੋਂ ਕਿਸੇ ਤਰ੍ਹਾਂ ਦੇ ਸਹਿਯੋਗ ਦੀ ਆਸ ਨਾ ਰੱਖੋ। ਪਹਿਲਾਂ ਕੀ ਹੁੰਦਾ ਸੀ? ਪਹਿਲਾਂ ਸਹਿਯੋਗ, ਰਵਾਇਤੀ ਪਾਰਟੀਆਂ ਦੀਆਂ ਚੋਣ ਮੁਹਿੰਮਾਂ ਚਿੱਟੇ ਵਾਲਿਆਂ ਦੇ ਘਰੋਂ ਚੱਲਦੀਆਂ ਹੁੰਦੀਆਂ ਸੀ। ਪਹਿਲੀ ਮੀਟਿੰਗ ਚਿੱਟੇ ਵਾਲੇ ਕਰਾਉਂਦੇ ਸੀ, ਆ ਜਾਓ, ਕਿਉਂਕਿ ਪੈਸੇ ਹੁੰਦੇ ਸੀ, ਆ ਜਾਓ। ਚਾਰ ਮਾੜੇ ਬੰਦੇ ਆਉਂਦੇ ਸੀ, ਲੀਡਰ ਘਰੇ ਆਉਂਦੇ ਸੀ, ਪੈਸੇ ਵਾਧੂ ਆ, ਦੋ ਨੰਬਰ ਦੀ ਕਮਾਈ ਆ, ਵੱਡੀ ਕੋਠੀ, ਵੱਡੀ ਗੱਡੀ, 10 ਲੋਕ ਇਕੱਠੇ ਕਰ ਲੈਣੇ। ਲੀਡਰ ਨੇ ਕਹਿਣਾ, ਹਾਂਜੀ, ਬਹੁਤ ਵਧੀਆ ਵੀ ਫਲਾਨਾ ਸਿੰਘ, ਕਰ ਲਾ ਤੂੰ ਕੰਮ। ਉਹ ਰੈਲੀ ਤੇ ਬੱਸ ਵੀ ਭਰ ਦਿੰਦਾ ਸੀ। ਪੁਲਿਸ ਫਿਰ ਉਹਨੂੰ ਸਲੂਟ ਮਾਰਨ ਲੱਗ ਜਾਂਦੀ ਸੀ। ਜਦੋਂ ਐਮਐਲਏ ਦੀ ਬੱਸ ਚਿੱਟੇ ਵਾਲੇ ਦੇ ਘਰੇ ਆਉਂਦੀ ਆ, ਉਹਦੇ ਘਰੇ ਮੀਟਿੰਗਾਂ ਹੁੰਦੀਆਂ, ਤੇ ਐਮਐਲਏ ਨੇ, ਪੁਲਿਸ ਨੇ ਸਲੂਟ ਮਾਰਨਾ ਹੀ ਆ। ਸਾਡੀਆਂ ਹੁਣ ਡਾਂਗਾਂ ਤਿਆਰ ਆ, ਸਾਡੀਆਂ ਜੇਲ੍ਹਾਂ ਤਿਆਰ ਉਹਨਾਂ ਵਾਸਤੇ। ਉਹਨਾਂ ਦੇ ਘਰ ਵੀ ਢਾਵਾਂਗੇ, ਪਰਚੇ ਵੀ ਦਰਜ ਕਰਾਵਾਂਗੇ, ਉਹਨਾਂ ਦੀ ਜ਼ਮਾਨਤ ਵੀ ਨਹੀਂ ਹੋਣ ਦਿੰਦੇ। ਜਿਹੜੇ ਚਾਹਾਂਗੇ, ਸਾਡੀ ਜਵਾਨੀ, ਸਾਡੀ ਡਿਊਟੀ ਹੈ। ਸੋ ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਹਾਂ, ਸਾਥ ਦਿਓ ਸਾਡਾ। ਗੁਰੂ ਮਹਾਰਾਜ ਦੇ ਹਾਜ਼ਰੀ ਨਾਲ ਜਾਣ ਕੇ ਕਹਿੰਦੇ ਹਾਂ, 3 ਸਾਲ ਹੋ ਗਏ ਸਰਕਾਰ ਬਣੇ ਨੂੰ, ਬਾਂਹ ਖੜੀ ਕਰਕੇ ਕਹਿ ਸਕਦੇ ਹਾਂ, ਜ਼ਿੰਮੇਵਾਰੀਆਂ ਨੇ ਮੇਰੇ ਕੋਲ ਪਾਰਟੀ ਦੀਆਂ। 3 ਸਾਲਾਂ 'ਚ ਇੱਕ ਵੀ ਨਸ਼ੇ ਵਾਲੇ ਦੇ ਹੱਕ 'ਚ, 3 ਸਾਲਾਂ 'ਚ ਇੱਕ ਵੀ ਕਿਸੇ ਚਿੱਟੇ ਵਾਲੇ ਦੇ ਹੱਕ 'ਚ ਨਹੀਂ ਫੋਨ ਕੀਤਾ। ਦਰਵਾਜ਼ੇ ਬੰਦ ਲਿਖ ਕੇ ਲਾਇਆ ਵਾ ਗੇਟ ਤੇ, ਸਾਡੇ ਤੋਂ ਕਿਸੇ ਤਰ੍ਹਾਂ ਦੇ ਸਹਿਯੋਗ ਦੀ ਆਸ ਨਾ ਰੱਖੋ। ਪਹਿਲਾਂ ਕੀ ਹੁੰਦਾ ਸੀ? ਪਹਿਲਾਂ ਸਹਿਯੋਗ, ਰਵਾਇਤੀ ਪਾਰਟੀਆਂ ਦੀਆਂ ਚੋਣ ਮੁਹਿੰਮਾਂ ਚਿੱਟੇ ਵਾਲਿਆਂ ਦੇ ਘਰੋਂ ਚੱਲਦੀਆਂ ਹੁੰਦੀਆਂ ਸੀ। ਪਹਿਲੀ ਮੀਟਿੰਗ ਚਿੱਟੇ ਵਾਲੇ ਕਰਾਉਂਦੇ ਸੀ, ਆ ਜਾਓ, ਕਿਉਂਕਿ ਪੈਸੇ ਹੁੰਦੇ ਸੀ, ਆ ਜਾਓ। ਚਾਰ ਮਾੜੇ ਬੰਦੇ ਆਉਂਦੇ ਸੀ, ਲੀਡਰ ਘਰੇ ਆਉਂਦੇ ਸੀ, ਪੈਸੇ ਵਾਧੂ ਆ, ਦੋ ਨੰਬਰ ਦੀ ਕਮਾਈ ਆ, ਵੱਡੀ ਕੋਠੀ, ਵੱਡੀ ਗੱਡੀ, 10 ਲੋਕ ਇਕੱਠੇ ਕਰ ਲੈਣੇ। ਲੀਡਰ ਨੇ ਕਹਿਣਾ, ਹਾਂਜੀ, ਬਹੁਤ ਵਧੀਆ ਵੀ ਫਲਾਨਾ ਸਿੰਘ, ਕਰ ਲਾ ਤੂੰ ਕੰਮ। ਉਹ ਰੈਲੀ ਤੇ ਬੱਸ ਵੀ ਭਰ ਦਿੰਦਾ ਸੀ। ਪੁਲਿਸ ਫਿਰ ਉਹਨੂੰ ਸਲੂਟ ਮਾਰਨ ਲੱਗ ਜਾਂਦੀ ਸੀ। ਜਦੋਂ ਐਮਐਲਏ ਦੀ ਬੱਸ ਚਿੱਟੇ ਵਾਲੇ ਦੇ ਘਰੇ ਆਉਂਦੀ ਆ, ਉਹਦੇ ਘਰੇ ਮੀਟਿੰਗਾਂ ਹੁੰਦੀਆਂ, ਤੇ ਐਮਐਲਏ ਨੇ, ਪੁਲਿਸ ਨੇ ਸਲੂਟ ਮਾਰਨਾ ਹੀ ਆ। ਸਾਡੀਆਂ ਹੁਣ ਡਾਂਗਾਂ ਤਿਆਰ ਆ, ਸਾਡੀਆਂ ਜੇਲ੍ਹਾਂ ਤਿਆਰ ਉਹਨਾਂ ਵਾਸਤੇ। ਉਹਨਾਂ ਦੇ ਘਰ ਵੀ ਢਾਵਾਂਗੇ, ਪਰਚੇ ਵੀ ਦਰਜ ਕਰਾਵਾਂਗੇ, ਉਹਨਾਂ ਦੀ ਜ਼ਮਾਨਤ ਵੀ ਨਹੀਂ ਹੋਣ ਦਿੰਦੇ। ਜਿਹੜੇ ਆ ਤੁਹਾਡੇ ਇਸ ਬੰਦੇ ਨੇ ਛੁਡਾਇਆ, ਫੈਸਲਾ ਤੁਸੀਂ ਕਰਨਾ। ਸੋ ਇਸ ਕਰਕੇ ਸਖਤ ਲੜਾਈ ਵਿੱਢੀ ਹੈ ਚਿੱਟੇ ਦੇ ਖਿਲਾਫ। ਦੂਸਰੀ ਗੱਲ, ਇਹਦੇ ਪਿੱਛੇ ਪੂਰੀ ਯੋਜਨਾ ਬੰਦੀ ਹੈ। ਇਹ ਮੁਹਿੰਮ ਐਵੇਂ ਮੁਹਿੰਮ ਨਹੀਂ ਗੀ। ਪੰਜਾਬ ਪੱਧਰ ਤੇ ਸੰਗਠਨ ਤਿਆਰ ਕੀਤਾ ਪਹਿਲਾਂ, ਜ਼ੋਨਾਂ 'ਚ ਤਿਆਰ ਕੀਤਾ, ਜ਼ਿਲ੍ਹਿਆਂ 'ਚ ਤਿਆਰ ਕੀਤਾ, ਹਲਕਿਆਂ 'ਚ ਤਿਆਰ ਕੀਤਾ। ਕੱਲੀ ਕੱਲੀ ਰਿਪੋਰਟ ਲੈ ਰਹੇ ਆ, ਕਿਹੜੇ ਪਿੰਡ ਦੀ ਕੀ ਪੋਜੀਸ਼ਨ ਹੈ, ਕੱਲੇ ਕੱਲੇ ਪਿੰਡ ਦੀ ਰਿਪੋਰਟ ਹਾਸਲ ਕਰ ਰਹੇ ਆ, ਕੌਣ ਵੇਚਦਾ ਹੈ, ਕਿੰਨਾ ਵੇਚਦਾ ਹੈ, ਕੌਣ ਖਾਂਦਾ ਹੈ, ਕੌਣ ਉਹਦੀ ਮਦਦ ਕਰਦਾ ਹੈ, ਸਾਰਾ ਹਿਸਾਬ ਕਿਤਾਬ ਕਰੀ ਜਾਂਦੇ ਆ। ਨਸ਼ਾ ਛੁਡਾਊ ਕੇਂਦਰ ਖੋਲ੍ਹਿਆ ਬਠਿੰਡੇ। ਜੇ ਕਿਸੇ ਦਾ ਬੱਚਾ ਬੱਚੀ ਨਸ਼ੇ ਦਾ ਸ਼ਿਕਾਰ ਹੈ, ਆ ਜਾਓ ਸਾਡੇ ਕੋਲੇ, ਪੰਜ ਪੈਸੇ ਨਹੀਂ ਲੱਗਣ ਦਿੰਦੇ। ਵਧੀਆ ਦਵਾਈਆਂ, ਵਧੀਆ ਡਾਕਟਰ, ਵਧੀਆ ਰਹਿਣ ਦਾ ਪ੍ਰਬੰਧ, ਵਧੀਆ ਸਹਿਣ ਦਾ ਪ੍ਰਬੰਧ, ਵਧੀਆ ਰੋਟੀ ਪਾਣੀ ਦਾ ਪ੍ਰਬੰਧ, ਸਾਰੇ 5 ਸਟਾਰ ਹੋਟਲ ਵਰਗਾ ਨਸ਼ਾ ਛੁਡਾਊ ਕੇਂਦਰ ਬਣਾਇਆ। 200 ਬੈੱਡ ਹੈ। ਜੇ ਉਹ ਬੈੱਡ ਭਰ ਗਏ, ਐਗਰੀਮੈਂਟ ਕੀਤਾ ਆਦੇਸ਼ ਹਸਪਤਾਲ ਦੇ ਨਾਲ, ਉੱਥੇ ਬੱਚੇ ਦਾਖਲ ਕਰਾਵਾਂਗੇ। ਇੱਕ ਬੱਚੇ ਦਾ ਇੱਕ ਦਿਨ ਦਾ 1500 ਰੁਪਿਆ ਦੇਣਾ। ਉਸ ਤੋਂ ਬਾਅਦ ਸਾਰੇ ਪਿੰਡਾਂ 'ਚ ਖੇਡ ਗਰਾਊਂਡ ਬਣਾਉਣੇ ਆ। ਵਿਧਾਨ ਸਭਾ ਹਲਕਾ ਬਠਿੰਡਾ ਦਿਹਾਤੀ 'ਚ 40 ਖੇਡ ਗਰਾਊਂਡ ਬਣਾ ਰਹੇ, 40 ਖੇਡ ਗਰਾਊਂਡ। ਤੁਹਾਡੇ ਪਿੰਡ ਦੇ ਵਿੱਚ ਵੀ ਬਣਨਾ ਸਰਪੰਚ ਸਾਹਿਬ ਹੈਗਾ? ਹੈਗਾ। 1 ਕਿੱਲੇ ਦਾ ਖੇਡ ਗਰਾਊਂਡ 30 ਲੱਖ ਰੁਪਇਆ ਲੱਗ ਜੇ, 40 ਲੱਖ ਰੁਪਇਆ ਲੱਗ ਜੇ, 50 ਲੱਖ ਰੁਪਇਆ ਲੱਗ ਜੇ। ਉੱਥੇ ਬੈਠਣ ਦਾ ਪ੍ਰਬੰਧ, ਟਰੈਕ ਦਾ ਪ੍ਰਬੰਧ, ਸਾਡੇ ਬੱਚਿਆਂ ਨੂੰ ਗਰਾਊਂਡਾਂ ਤੱਕ ਲੈ ਕੇ ਜਾਣਾ। ਸੋ ਇਸ ਕਰਕੇ ਬੇਨਤੀ ਹੈ, ਇਸ ਮੁਹਿੰਮ ਦਾ ਸਾਥ ਦਿਓ। ਦੂਜੀ ਗੱਲ, ਕਈ ਵਾਰੀ ਸਾਡੇ ਦਿਮਾਗ 'ਚ ਗੱਲ ਆ ਜਾਂਦੀ ਹੈ ਕਿ ਯਾਰ ਇਹ ਨਹੀਂ ਖਤਮ ਹੋ ਸਕਦਾ, ਕਿਉਂਕਿ ਚਿੱਟਾ ਲਾਉਣ ਵਾਲੇ ਬਹੁਤ ਆ, ਕਿਉਂਕਿ ਉਹ ਲੈਣਾ ਹੁੰਦਾ, ਲੁੱਕ ਕੇ ਲਾਉਂਦਾ, ਲੁੱਕ ਕੇ ਲੈਣਾ। ਜਿਹਨੇ ਦੇਣਾ ਉਹ ਵੀ ਸਹਿਮਤ, ਜਿਹਨੇ ਲੈਣਾ ਉਹ ਵੀ ਸਹਿਮਤ। ਲੀਡਰਾਂ ਦੀ ਯਾਰੀ, ਵਿੱਚੇ ਪੁਲਿਸ, ਵਿੱਚੇ ਅਫਸਰ, ਵੱਡਾ ਗੱਠਜੋੜ, ਵੱਡਾ ਗੱਠਜੋੜ ਬਣਿਆ ਮੈਂ ਇਹਨਾਂ ਦਾ ਨਸ਼ੇ ਤਸਕਰਾਂ ਦਾ, ਤੇ ਸਾਨੂੰ ਐਉਂ ਲੱਗਦਾ ਵੀ ਨਹੀਂ, ਨਹੀਂ ਟੁੱਟ ਸਕਣਾ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਸਿਆਣੇ ਬਜ਼ੁਰਗ ਬੈਠੇ ਹੋ ਸਾਰੇ ਜਾਣੇ, ਜਦੋਂ ਦੇਸ਼ ਆਜ਼ਾਦ ਹੋਇਆ, ਦੇਸ਼ ਆਜ਼ਾਦ ਹੋਇਆ, ਦੇਸ਼ ਆਜ਼ਾਦ ਹੋਣ ਤੋਂ ਬਾਅਦ ਸਾਡੇ ਦੇਸ਼ 'ਚ ਸੰਕਟ ਆਇਆ, ਸਾਡੇ ਬੱਚਿਆਂ ਨੂੰ ਗਰਾਊਂਡਾਂ ਤੱਕ ਲੈ ਕੇ ਜਾਣਾ। ਸੋ ਇਸ ਕਰਕੇ ਬੇਨਤੀ ਹੈ, ਇਸ ਮੁਹਿੰਮ ਦਾ ਸਾਥ ਦਿਓ। ਦੂਜੀ ਗੱਲ, ਕਈ ਵਾਰੀ ਸਾਡੇ ਦਿਮਾਗ 'ਚ ਗੱਲ ਆ ਜਾਂਦੀ ਹੈ ਕਿ ਯਾਰ ਇਹ ਨਹੀਂ ਖਤਮ ਹੋ ਸਕਦਾ, ਕਿਉਂਕਿ ਚਿੱਟਾ ਲਾਉਣ ਵਾਲੇ ਬਹੁਤ ਆ, ਕਿਉਂਕਿ ਉਹ ਲੈਣਾ ਹੁੰਦਾ, ਲੁੱਕ ਕੇ ਲਾਉਂਦਾ, ਲੁੱਕ ਕੇ ਲੈਣਾ। ਜਿਹਨੇ ਦੇਣਾ ਉਹ ਵੀ ਸਹਿਮਤ, ਜਿਹਨੇ ਲੈਣਾ ਉਹ ਵੀ ਸਹਿਮਤ।
ਲੀਡਰਾਂ ਦੀ ਯਾਰੀ, ਵਿੱਚੇ ਪੁਲਿਸ, ਵਿੱਚੇ ਅਫਸਰ, ਵੱਡਾ ਗੱਠਜੋੜ, ਵੱਡਾ ਗੱਠਜੋੜ ਬਣਿਆ ਇਹਨਾਂ ਦਾ ਨਸ਼ੇ ਤਸਕਰਾਂ ਦਾ। ਤੇ ਸਾਨੂੰ ਐਉਂ ਲੱਗਦਾ ਵੀ ਨਹੀਂ, ਨਹੀਂ ਟੁੱਟ ਸਕਣਾ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਸਿਆਣੇ ਬਜ਼ੁਰਗ ਬੈਠੇ ਹੋ ਸਾਰੇ ਜਾਣੇ, ਜਦੋਂ ਦੇਸ਼ ਆਜ਼ਾਦ ਹੋਇਆ, ਦੇਸ਼ ਆਜ਼ਾਦ ਹੋਇਆ, ਦੇਸ਼ ਆਜ਼ਾਦ ਹੋਣ ਤੋਂ ਬਾਅਦ ਸਾਡੇ ਦੇਸ਼ ਵਿੱਚ ਸੰਕਟ ਆਇਆ। ਹਜ਼ਾਰਾਂ ਲੋਕ ਚਲੇ ਗਏ, ਜ਼ਿੰਦਗੀਆਂ ਤੋਂ ਹੱਥ ਧੋ ਬੈਠੇ। ਸਰਕਾਰ ਨੇ ਹੱਲ ਲੱਭਿਆ। ਅੱਜ ਹੈ ਪਲੇਗ ਦੀ ਬਿਮਾਰੀ ਕਿਤੇ? ਨਹੀਂ ਹੈ। ਉਸ ਤੋਂ ਬਾਅਦ ਚੇਚਕ ਦੀ ਬਿਮਾਰੀ ਆਈ, ਚੇਚਕ ਦੀ ਬਿਮਾਰੀ। ਫਿੰਸੀਆਂ ਹੋ ਜਾਂਦੀਆਂ ਸੀ ਤੇ ਵੱਡੀ ਪੱਧਰ ਤੇ। ਅੱਜ ਚੇਚਕ ਹੈਗੀ? ਹੈ ਨਹੀਂ। ਫੇਰ ਸਾਡੇ ਦੇਸ਼ 'ਚ ਭੁੱਖਮਰੀ ਹੋਈ। ਸਾਡੇ ਦੇਸ਼ ਦੇ ਲੋਕ ਬਿਨਾਂ ਰੋਟੀ ਤੋਂ, ਬਿਨਾਂ ਅੰਨ ਤੋਂ ਤੜਫ ਤੜਫ ਕੇ ਮਰਨ ਲੱਗੇ। ਅੱਜ ਭੁੱਖਮਰੀ ਹੈਗੀ ਆ? ਚਾਹੇ ਕੋਈ ਅਮੀਰ ਹੈ, ਚਾਹੇ ਕੋਈ ਗਰੀਬ ਹੈ, ਢੋਲਾਂ 'ਚ ਖਾਣ ਜੋਗੇ ਸਾਡੇ ਦਾਣੇ ਹੈਗੇ ਆ। ਫੇਰ ਸਾਡੇ ਦੇਸ਼ 'ਚ ਪੋਲੀਓ ਦੀ ਬਿਮਾਰੀ ਆਈ, ਪੋਲੀਓ ਦੀ ਬਿਮਾਰੀ। ਅੱਜ ਦੱਸੋ, ਹੱਲ ਲੱਭਿਆ, ਅੱਜ ਪੋਲੀਓ ਹੈ ਕਿਤੇ? ਨਹੀਂ। ਫੇਰ ਸਾਡੀਆਂ ਮਾਵਾਂ, ਭੈਣਾਂ, ਬੀਬੀਆਂ ਬੈਠੀਆਂ ਨੇ। ਫੇਰ ਸਾਡੇ ਦੇਸ਼ ਦੇ ਵਿੱਚ, ਫੇਰ ਸਾਡੇ ਪੰਜਾਬ ਦੇ ਵਿੱਚ ਇੱਕ ਸਮੱਸਿਆ ਆਈ, ਭਰੂਣ ਹੱਤਿਆ ਦੀ ਸਮੱਸਿਆ। ਬੀਬੀਆਂ ਗਰਭਵਤੀ ਹੁੰਦੀਆਂ, ਸਾਡੀਆਂ ਮਾਵਾਂ ਭੈਣਾਂ, 3 ਮਹੀਨੇ ਦਾ ਬੱਚਾ ਹੋ ਜਾਣਾ ਪੇਟ, ਡਾਕਟਰ ਕੋਲ ਜਾ ਕੇ ਪੁੱਛ ਲੈਂਦਾ ਸੀ, ਪੇਟ 'ਚ ਪੈਣ ਵਾਲਾ ਮੁੰਡਾ ਕਿ ਕੁੜੀ। ਅਲਟਰਾਸਾਊਂਡ ਆਮ ਹੀ ਹੁੰਦੇ ਸੀ ਪਿੰਡਾਂ, ਸ਼ਹਿਰਾਂ, ਕਸਬਿਆਂ 'ਚ ਪਤਾ ਹੁੰਦਾ ਸੀ ਵੀ ਫਲਾਨਾ ਅਲਟਰਾਸਾਊਂਡ ਕਰਦਾ ਹੈ। ਉਹ ਅਲਟਰਾਸਾਊਂਡ ਕਰਕੇ ਦੱਸ ਦਿੰਦਾ ਸੀ ਵੀ ਪੇਟ 'ਚ ਪਲਣ ਵਾਲੀ ਕੁੜੀ ਹੈ। ਇਹ ਵੀ ਪਤਾ ਹੁੰਦਾ ਸੀ ਵੀ ਫਲਾਨਾ 5000 ਲੈਂਦਾ, 10,000 ਲੈਂਦਾ। ਅਬੋਰਸ਼ਨ ਕਰਦੇ ਸੀ ਕੁੜੀ ਨੂੰ, 3 ਮਹੀਨਿਆਂ ਦੇ ਬੱਚੇ ਨੂੰ ਜਿਹੜਾ ਜਿਉਂਦਾ ਹੁੰਦਾ, ਕੱਟ ਕੱਟ ਕੇ ਉਹਨੂੰ ਮੌਤ ਦੇ ਘਾਟ ਉਤਾਰ ਕੇ ਕਿੱਥੇ ਸੁੱਟਦੇ ਸੀ? ਨਾਲੇ 'ਚ। ਜਦੋਂ ਪਤਾ ਲੱਗਿਆ ਵੀ 1000 ਮੁੰਡੇ ਪਿੱਛੇ ਕੁੜੀ ਰਹਿ ਗਈ 750, ਸੋਚਣ ਲੱਗੇ ਸਿਆਣੇ ਲੋਕ, ਸੋਚਣ ਲੱਗੇ ਬੁੱਧੀਜੀਵੀ ਲੋਕ ਵੀ ਸਮਾਜ ਦੇ ਵਿੱਚ ਵਿਗਾੜ ਪੈਦਾ ਹੋ ਜਾਊਗਾ। ਜੇ 1000 ਲੜਕੇ ਪਿੱਛੇ 750 ਲੜਕੀ ਹੈ, ਤਾਂ 250 ਮੁੰਡਾ ਛੜਾ ਰਹੂਗਾ। ਸਮਾਜ ਦਾ ਤਾਣਾ ਬਾਣਾ ਵਿਗੜ ਜੂਗਾ। ਸਰਕਾਰ ਨੇ ਫੈਸਲਾ ਲਿਆ। ਅੱਜ ਦੱਸੋ, ਕੋਈ ਟੈਸਟ ਕਰਾ ਕੇ ਦਿਖਾਵੇ। ਹਰੇਕ ਹਸਪਤਾਲ ਦੇ ਮੂਹਰੇ ਲਿਖਿਆ ਜਾਂਦਾ, ਇੱਥੇ ਲਿੰਗ ਨਿਰਧਾਰਨ ਟੈਸਟ ਨਹੀਂ ਕੀਤਾ ਜਾਂਦਾ।
ਕਿਉਂਕਿ ਸਰਕਾਰ ਦੇ ਸਾਹਮਣੇ ਆ ਗਿਆ। ਸੋ ਇਸ ਕਰਕੇ ਬੇਨਤੀ ਹੈ, ਜਿੰਨਾ ਚਿਰ ਚੱਲੀ ਜਾਂਦਾ ਹੈ, ਚੱਲੀ ਜਾਂਦਾ ਹੈ, ਜਦੋਂ ਕੋਈ ਗੱਲ ਸਾਡੇ ਵਾਸਤੇ ਬਹੁਤ ਵੱਡਾ ਸੰਕਟ ਬਣ ਜੇ ਤੇ ਉਹ ਸੰਕਟ ਦਾ ਹੱਲ ਕਰਨ ਲਈ ਸਰਕਾਰਾਂ ਫੈਸਲਾ ਕਰ ਲੈਣ, ਫਿਰ ਸਰਕਾਰਾਂ ਵਾਸਤੇ ਇਹ ਗੱਲਾਂ ਕੋਈ ਬਹੁਤੀਆਂ ਵੱਡੀਆਂ ਨਹੀਂ। ਫੈਸਲਾ ਕੇ ਵੱਡੇ ਵੱਡੇ ਝੁਕ ਜਾਂਦੇ ਆ। ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਮੁਹਿੰਮ ਦਾ ਸਾਥ ਦਿਓ। ਜੋ ਸਰਕਾਰ ਨੇ ਕਰਨਾ, ਸਾਡੇ ਪੂਰੀ ਯੋਜਨਾ ਬੰਦੀ ਹੈ, ਉਸੇ ਯੋਜਨਾ ਬੰਦੀ ਦੇ ਤਹਿਤ ਇਹ ਮੀਟਿੰਗਾਂ ਹੋ ਰਹੀਆਂ ਨੇ। ਮੈਂ ਹਰ ਰੋਜ਼ ਤਿੰਨ ਪਿੰਡਾਂ, ਅੱਜ ਛੇ ਪਿੰਡਾਂ, ਸਵੇਰੇ 8 ਵਜੇ ਤੋਂ ਲੈ ਕੇ ਅੱਜ 8 ਵਜੇ ਤੱਕ ਮੀਟਿੰਗਾਂ ਨੂੰ ਸੰਬੋਧਨ ਕਰਨਾ ਔਰ ਸਵੇਰੇ 8:30 ਵਜੇ ਫੇਰ ਮੈਦਾਨ 'ਤੇ ਆ ਜਾਣਾ। ਹਰ ਗਲੀ, ਹਰ ਮੁਹੱਲੇ, ਹਰ ਪਿੰਡ ਕੋਲੇ, ਹਰ ਸਰਪੰਚ ਕੋਲੇ, ਹਰ ਪੰਚਾਇਤ ਕੋਲੇ ਜਾਣਾ, ਮਾਹੌਲ ਸਿਰਜਣਾ। ਆਓ ਆਪਾਂ ਇਕੱਠੇ ਹੋਈਏ, ਚਿੱਟੇ ਦਾ ਕੋਹੜ ਵੱਢਿਆ ਜਾ ਸਕਦਾ ਹੈ। ਇਹ ਚੰਦ ਲੋਕ ਹੀ ਹੈ ਜਿਹੜੇ ਇਹ ਚੰਦ ਲੋਕ ਸਾਡੇ ਸਮਾਜਿਕ ਤਾਣੇ ਬਾਣੇ ਨੂੰ, ਗੁਰੂਆਂ ਦੀ ਧਰਤੀ ਨੂੰ, ਸਾਡੇ ਸ਼ਹੀਦਾਂ ਦੀ ਧਰਤੀ ਨੂੰ, ਸਾਡੇ ਅਮੀਰ ਸੱਭਿਆਚਾਰ ਦੇ ਵਿਰਸੇ ਨੂੰ ਜਿਹੜੇ ਖਰਾਬ ਕਰਨਾ ਚਾਹੁੰਦੇ ਆ। ਸੇਬ ਦੀ ਪੇਟੀ ਤੇ ਗਲਿਆ ਸੇਬ ਆ ਗਏ, ਜੇ ਤਾਂ ਅੱਖਾਂ ਮੀਚ ਕੇ ਸੁੱਤਾ ਰਵੇ, ਸਾਰੀ ਪੇਟੀ ਗਲ ਜਾਂਦੀ ਹੈ। ਜਿਹੜਾ ਸਿਆਣਪਦਾਰ ਹੁੰਦਾ, ਗਲਿਆ ਹੋਇਆ ਸੇਬ ਜਾ ਕੇ ਪਰਾਂ ਮਾਰਦਾ ਨਾਲੇ 'ਚ, ਸਾਰੇ ਸੇਬ ਬਚ ਜਾਂਦੇ। ਖੇਤ ਨੂੰ ਕਾਂ ਗਿਆਰੇ ਪੈ ਜੇ, ਕਾਂ ਗਿਆਰੇ ਬੂਟੇ ਪੁੱਟ ਦਿੱਤੇ ਜਾਂਦੇ ਆ, ਸਾਰੀ ਫਸਲ ਮਰ ਜਾਂਦੀ। ਅਸੀਂ ਉਸ ਕਾਂ ਗਿਆਰੇ ਨੂੰ ਪੱਟ ਕੇ ਬਾਹਰ ਸੁੱਟਾਂਗੇ, ਕਿਉਂਕਿ ਗੁਰੂਆਂ, ਪੀਰਾਂ, ਪੈਗੰਬਰਾਂ, ਦੇਸ਼ ਭਗਤਾਂ, ਸੂਰਬੀਰ ਯੋਧਿਆਂ ਦੀ ਇਸ ਧਰਤੀ ਨੂੰ, ਕਿਉਂਕਿ ਗੁਰੂਆਂ, ਪੀਰਾਂ, ਪੈਗੰਬਰਾਂ, ਦੇਸ਼ ਭਗਤਾਂ, ਸੂਰਬੀਰ ਯੋਧਿਆਂ ਦੀ ਧਰਤੀ ਨੂੰ ਬਚਾਉਣਾ ਸਾਡੀ ਡਿਊਟੀ ਹੈ। ਸਾਡੀ ਜਵਾਨੀ ਨਾ ਰਹੀ, ਕੀ ਕਰਨ ਚਾਹੁੰਦੇ ਹੋ? ਕਿਹਦੇ ਤੇ ਰਾਜ ਕਰਾਂਗੇ? ਰਾਜ ਉਹੀ ਚੰਗੇ ਲੱਗਦੇ ਆ ਜਦੋਂ ਸਾਡੇ ਲੋਕ ਖੁਸ਼ ਹੋਣ। ਰਾਜ ਉਦੋਂ ਚੰਗੇ ਲੱਗਦੇ ਆ ਜਦੋਂ ਸਾਡੀ ਜਵਾਨੀ ਖੁਸ਼ ਹੋਵੇ, ਜਦੋਂ ਸਾਡਾ ਬਚਪਨ, ਸਾਡੇ ਬੱਚੇ ਹੱਸਦੇ ਹੋਣ, ਕਿਲਕਾਰੀਆਂ ਮਾਰਦੇ ਹੋਣ, ਤੋਤਲੀਆਂ ਜ਼ਬਾਨਾਂ ਦੇ ਵਿੱਚੋਂ ਆਪਦੀਆਂ ਮਾਂ ਬਾਪ ਦੇ ਨਾਲ, ਭੈਣ ਭਰਾਵਾਂ ਦੇ ਨਾਲ ਖੇਡਦੇ ਹੋਣ, ਉਦੋਂ ਹੀ ਸਰਕਾਰਾਂ ਚੰਗੀਆਂ ਲੱਗਦੀਆਂ। ਸੋ ਇਸ ਕਰਕੇ ਬੇਨਤੀ ਹੈ, ਇਹ ਮੁਹਿੰਮ ਸਿਰੇ ਲਾਉਣੀ ਹੈ, ਇਸ ਮੁਹਿੰਮ ਨੂੰ ਜਿੱਤਣਾ ਹੈ, ਇਸ ਜੰਗ ਨੂੰ ਜਿੱਤਣਾ ਹੈ, ਇਸ ਯੁੱਧ ਨੂੰ ਜਿੱਤਣਾ ਹੈ, ਕਿਉਂਕਿ ਜਿਹੜੇ ਪੰਜਾਬ ਦੇ ਲੋਕ ਆ ਨਾ, ਉਹ ਚਰਖੜੀਆਂ ਤੇ ਚੜ੍ਹਨ ਵਾਲੇ ਲੋਕ ਆ, ਤੱਤੀਆਂ ਤਵੀਆਂ ਤੇ ਬੈਠਣ ਵਾਲੇ ਸਾਡੇ ਗੁਰੂ ਸਾਹਿਬਾਨ ਆ, ਬੰਦ ਬੰਦ ਕਟਾਏ ਜਾਣ ਵਾਲੇ ਸਾਡੇ ਲੋਕ ਆ।
ਦੇਗਾਂ 'ਚ ਉਬਾਲੇ ਜਾਣ ਵਾਲੇ ਸਾਡੇ ਲੋਕ ਆ। ਆਪਦੇ ਬੱਚਿਆਂ ਦੇ ਸਰੀਰ ਦੇ ਟੁਕੜੇ ਟੁਕੜੇ ਸਾਡੀਆਂ ਮਾਵਾਂ ਨੇ ਝੋਲੀਆਂ 'ਚ ਪਵਾਏ ਹੋਏ ਆ, ਪੈਸਿਆਂ ਪਿੱਛੇ ਨਹੀਂ। ਹੋਵੇ, ਐਡਾ ਵੱਡਾ ਸਾਡਾ ਇਤਿਹਾਸ ਹੋਵੇ, ਤੇ ਜੇ ਉਸ ਵਿਰਸੇ ਨੂੰ, ਜੇ ਉਸ ਇਤਿਹਾਸ ਨੂੰ ਖਤਰਾ ਖੜਾ ਹੋ ਜੇ ਕਿਤੇ, ਤਾਂ ਫੇਰ ਫੈਸਲੇ ਲੈਣੇ ਬਣਦੇ ਆ। ਸੋ ਫੈਸਲਾ ਲਿਆ, ਇਸ ਫੈਸਲੇ ਦੇ ਨਾਲ ਖੜੋ। ਇਸ ਯੁੱਧ ਦੀ ਪਲ ਪਲ ਦੀ ਰਿਪੋਰਟ ਲੈ ਰਹੇ ਆ ਮੁੱਖ ਮੰਤਰੀ ਸਾਹਿਬ। ਅੱਜ ਕੱਲ੍ਹ ਫੈਸਲਾ ਕੀਤਾ, ਜਿਹੜੇ ਬੱਚੇ ਮੈਰਿਟ ਦੇ ਵਿੱਚ ਆਏ ਆ, ਰੇਸ਼ਮ ਸਿੰਘ ਜੀ, ਜਿਹੜੇ ਬੱਚੇ ਮੈਰਿਟ 'ਚ ਆਏ ਆ, ਜਹਾਜ਼ ਤੇ ਝੂਟੇ ਦਵਾਉਣੇ, ਜਹਾਜ਼ ਤੇ ਝੂਟੇ। ਜਿਹੜੇ ਬੱਚੇ ਆਪਣੇ ਜ਼ਿਲ੍ਹੇ ਦੇ ਵਿੱਚ ਮੈਰਿਟ ਤੇ ਆਏ ਆ, 12 ਬੱਚੇ, ਛੇ ਸਾਰੀ ਦਿਹਾੜੀ ਅੱਜ ਡੀਸੀ ਸਾਹਿਬ ਨਾਲ ਸੀ, ਛੇ ਐਸਐਸਪੀ ਸਾਹਿਬ ਨਾਲ ਸਾਰਾ ਦਿਨ ਨਾਲ ਰਹੇ ਆ ਵੀ ਡੀਸੀ ਕਿਵੇਂ ਕੰਮ ਕਰਦਾ ਹੈ, ਡੀਸੀ ਦੇ ਕੀ ਕੰਮ ਹੁੰਦੇ ਆ, ਐਸਐਸਪੀ ਕਿਵੇਂ ਕੰਮ ਕਰਦਾ ਹੈ, ਐਸਐਸਪੀ ਦੇ ਕੀ ਕੰਮ ਹੁੰਦੇ ਆ। ਤੇ ਸ਼ਾਮ ਨੂੰ ਮੁੱਖ ਮੰਤਰੀ ਸਾਹਿਬ ਨਾਲ ਚਾਹ ਪੀਤੀ ਉਹਨਾਂ ਨੇ ਬਠਿੰਡੇ ਅੱਜ। ਕਿਹੜਾ ਮੁੱਖ ਮੰਤਰੀ, ਕਿਹੜਾ ਮੁੱਖ ਮੰਤਰੀ ਪਹਿਲਾਂ ਗਰੀਬਾਂ ਦੇ ਜਵਾਕਾਂ ਨਾਲ ਚਾਹ ਪੀਂਦਾ ਸੀ? ਨਹੀਂ ਪੀਂਦੇ ਸੀ ਚਾਹ, ਨਹੀਂ ਮਿਲਦੀਆਂ ਸੀ ਆਮ ਲੋਕਾਂ ਦੇ ਪਰਿਵਾਰਾਂ ਨੂੰ ਨੌਕਰੀਆਂ। ਕਿਹਨਾਂ ਨੂੰ ਮਿਲਦੀਆਂ ਸੀ ਬਈ? ਉਹ ਬੇਅੰਤ ਸਿੰਘ ਦਾ ਪੋਤਾ ਡੀਐਸਪੀ। ਸਟੇਜਾਂ ਤੇ ਬੋਲਦੇ ਆ ਕਿ ਸਾਡਾ ਬੇਅੰਤ ਸਿੰਘ ਦਾ ਪੋਤਾ ਸੀ, ਅਸੀਂ ਡੀਐਸਪੀ ਲਾ। ਜਿਨ੍ਹਾਂ ਕੋਲੇ ਮੈਰਿਟ ਆ, ਜਿਨ੍ਹਾਂ ਕੋਲੇ ਅੰਕ ਆ, ਇਹ ਅਫਸਰ ਲਾਉਂਦੇ ਸੀ ਆਪਦੇ ਚਾਚੇ, ਤਾਏ, ਭੈਣ, ਭਰਾ, ਭਤੀਜੇ, ਮਾਸੀਆਂ ਦੇ ਮੁੰਡੇ। ਸਾਡੇ ਵਾਸਤੇ ਆ ਸਾਡੇ ਸਾਰੇ ਮਾਸੀਆਂ ਦੇ ਮੁੰਡੇ ਜਿਹੜੇ ਬੈਠੇ ਆ। ਸਾਡਾ ਆਪਦਾ ਨਹੀਂ ਕੋਈ ਲੱਗੂਗਾ। ਹਾਂ, ਲੱਗੂਗਾ ਉਹ ਜਿਹਦੇ ਪੱਲੇ ਦਾਣੇ ਆ, ਜਿਹਦੇ ਕੋਲੇ 100 ਦੇ ਵਿੱਚੋਂ 95 ਨੰਬਰ ਆ, ਜਿਹਦੇ 100 ਦੇ ਵਿੱਚੋਂ 98 ਨੰਬਰ ਆ, ਚਾਹੇ ਉਹ ਅਮੀਰ ਦਾ, ਚਾਹੇ ਗਰੀਬ ਦਾ, ਚਾਹੇ ਸਿੱਖ ਦਾ, ਚਾਹੇ ਹਿੰਦੂ ਦਾ, ਚਾਹੇ ਈਸਾਈ ਦਾ, ਚਾਹੇ ਮੁਸਲਮਾਨ ਦਾ ਬੱਚਾ, ਉਹ ਲਾਵਾਂਗੇ ਭਾਈ। 55,000 ਲਾਏ ਆ, 55,000, ਇੱਕ ਨਹੀਂ ਅੱਧਾ ਨਹੀਂ। ਇੱਕ ਨੇ ਕਿਹਾ ਹੋਵੇ ਵੀ ਹਾਂ ਜੀ, ਮੇਰੇ ਨਾਲ ਧੱਕਾ ਹੋ ਗਿਆ, ਮੇਰੇ ਤੋਂ ਪੈਸੇ ਲੈ ਲਏ, ਮੇਰੇ ਤੋਂ ਘੱਟ ਨੰਬਰਾਂ ਵਾਲਾ ਲੱਗ ਗਿਆ, ਮੈਂ ਵੱਧ ਵਾਲਾ ਰਹਿ ਗਿਆ, ਕੋਈ ਬੰਦਾ ਅਦਾਲਤ ਦੇ ਵਿੱਚ ਗਿਆ ਹੋਵੇ? ਪਹਿਲਾਂ ਕੀਤਾ ਸੀ, ਆਪਦਾ ਭਤੀਜਾ ਰੱਖ ਲੈਂਦੇ ਸੀ, 100 ਦੇ ਵਿੱਚੋਂ 50 ਵਾਲਾ ਰੱਖ ਲੈਂਦਾ ਸੀ, ਜਿਹੜਾ 60, 70, 80 ਵਾਲਾ ਉਹ ਹਾਈ ਕੋਰਟ ਜਾ ਵੜਦਾ ਸੀ। ਜੱਜ ਨੂੰ ਕਹਿੰਦਾ ਸੀ, ਆਹ ਦੇਖੋ ਜੀ, ਮੇਰੇ ਨਾਲ ਹੀ ਵੱਧ ਡੱਕਾ ਨਹੀਂ ਹੁੰਦਾ ਸੀ, ਨੰਬਰ 50 ਸੀ, ਮੇਰੇ 80 ਹੈ, ਮੈਂ ਆ ਫਿਰ ਨਾ ਲਾ।
ਅਸੀਂ ਤੈਨੂੰ ਲਾਤਾ ਸੀ, ਸਟੇ ਹੋ ਗਈ। ਜਿਹੜੇ 20 ਲੱਖ ਲਿਆ ਹੁੰਦਾ, 25 ਲੱਖ ਲਿਆ ਹੁੰਦਾ, 30 ਲੱਖ ਲਿਆ ਹੁੰਦਾ ਇਕੱਲੇ ਇਕੱਲੇ ਤੋਂ, ਉਹ ਹਜਮ ਹੋ ਜਾਂਦਾ ਸੀ। ਉਹ ਵੀ ਸੋਚ ਲੈਂਦਾ ਸੀ, ਹਾਂ, ਮੈਨੂੰ ਲਾ ਤਾਂ ਦਿੱਤਾ ਸੀ, ਰਿਟ ਹੋ ਗਈ। ਹੁਣ ਰਿਟਾਂ ਕਿਉਂ ਨਹੀਂ ਹੁੰਦੀਆਂ ਬਈ? 55,000 ਲੱਗਿਆ, ਹੁਣ ਕਿਉਂ ਨਹੀਂ ਰਿਟ ਹੁੰਦੀ? ਕਿਉਂਕਿ ਸਾਫ ਸੁਥਰਾ ਕੰਮ ਹੈ। ਜਿਹੜਾ ਹੁਸ਼ਿਆਰ ਬੱਚਾ ਹੈ, ਉਹ ਜਹਾਜ਼ਾਂ ਝੂਟੇ ਲਊਗਾ। ਜਿਹੜਾ ਹੁਸ਼ਿਆਰ ਬੱਚਾ ਹੈ, ਉਹ ਐਸਐਸਪੀ ਨਾਲ ਬੈਠਾ ਰੋਟੀ ਖਾਈ ਜਾਂਦਾ ਹੈ। ਜਿਹੜਾ ਹੁਸ਼ਿਆਰ ਬੱਚਾ ਹੈ, ਉਹ ਡੀਸੀ ਦੇ ਨਾਲ ਕੁਰਸੀ। ਹਰਸਿਮਰਤ, ਭੱਟਾ ਬਾਦਲ, ਮਜੀਠੀਆ, ਸੁਖਬੀਰ ਦਾ ਜੀਜਾ, ਇਹੀ ਕੁਛ ਹੁੰਦਾ ਸੀ ਤਾਂ ਇੱਕ ਪਰਿਵਾਰ ਦੇ 10-10 ਐਮਐਲਏ। ਹੁਣ ਸਾਡੇ ਵਰਗੇ ਵਿੱਚੋਂ ਮਾਸਟਰ ਸੀਗੇ, ਇੱਧਰ ਆ ਗਏ। ਹੁਣ ਅਸੀਂ ਲੋਕਾਂ ਦੀ ਸੇਵਾ 'ਚ ਲੱਗੇ ਹਾਂ। ਪੈਸੇ ਦੀ ਲਾਲਸਾ ਨਹੀਂ, ਲੋਕਾਂ ਦਾ ਪਿਆਰ, ਲੋਕਾਂ ਦਾ ਸਤਿਕਾਰ, ਲੋਕਾਂ ਦੇ ਨਾਲ ਖੜਨਾ, ਲੋਕਾਂ ਦੇ ਧੀਆਂ ਪੁੱਤਾਂ ਦੇ ਹੱਥਾਂ 'ਚ ਕਲਮਾਂ ਫੜਾਉਣੀਆਂ, ਲੋਕਾਂ ਦੇ ਧੀਆਂ ਦੇ ਹੱਥਾਂ 'ਚ ਕਿਤਾਬਾਂ ਫੜਾਉਣੀਆਂ। ਅਸੀਂ ਚਾਹੁੰਦੇ ਹਾਂ ਵੀ ਚੰਗੇ ਲੀਡਰ ਬਣਨ, ਐਸਐਸਪੀ ਬਣਨ, ਡੀਸੀ ਬਣਨ। ਇਹ ਕੀ ਕਹਿੰਦੇ ਸੀ? ਇਹ ਕਹਿੰਦੇ ਸੀ ਗਰੀਬ ਤਾਂ ਸਾਡੇ ਦਿਹਾੜੀਆਂ ਕਰਨ। ਮੇਰੇ ਕੋਲ ਸਬੂਤ ਪਏ ਆ ਇਹ ਲੀਡਰਾਂ ਦੇ। ਉਹਨਾਂ ਨੇ ਆਪਦੇ ਪਿੰਡ ਦੇ ਵਿੱਚ ਮੰਤਰੀ ਹੁੰਦਿਆਂ ਸਕੂਲ ਅਪਗ੍ਰੇਡ ਨਹੀਂ ਕੀਤੇ, ਕਹਿੰਦੇ ਪ੍ਰਾਇਮਰੀ ਤੱਕ ਹੀ ਰੱਖੋ, ਪੰਜਵੀਂ ਤੱਕ, ਵੀ ਜੇ ਹਾਈ ਸਕੂਲ ਕਰਤਾ, ਇਹ ਪੜ੍ਹ ਜਾਣਗੇ, ਇਹਨਾਂ ਨੂੰ ਅਕਲ ਆ ਜੂ, ਸਾਡੇ ਦਿਹਾੜੀਆਂ ਕੌਣ। ਅਸੀਂ ਕਹਿੰਦੇ ਆ ਸਾਡੇ ਗਰੀਬਾਂ ਦੇ। ਹੁਣ ਬਾਹਰਲੇ ਵੀ ਹੁੰਦੇ, ਬਿਹਾਰ ਵਾਲਾ ਆ ਜਾਂਦਾ, ਉਹਨੂੰ ਐਂ ਨਹੀਂ ਪਤਾ ਪੰਜਾਬੀ ਕਿਵੇਂ ਬੋਲੀਦੀ ਹੈ। ਇੱਕ ਐਸਐਸਪੀ ਆ ਜਾਂਦੇ ਆ, ਉਹਨਾਂ ਨੂੰ ਐਂ ਨਹੀਂ ਪਤਾ ਪਿੰਡਾਂ 'ਚ ਸੱਥਾਂ ਕੀ ਹੁੰਦੀਆਂ, ਭਾਈਚਾਰਾ ਕੀ ਹੁੰਦਾ, ਵੀ ਕੀ ਪਿਆਰ ਹੁੰਦਾ, ਕੀ ਸਤਿਕਾਰ ਹੁੰਦਾ, ਕਿਵੇਂ ਪੰਜਾਬ ਦੇ ਲੋਕ ਰਹਿੰਦੇ ਆ। ਕਮ ਸੇ ਕਮ ਸਾਡੇ ਪੰਜਾਬੀ ਬੱਚੇ ਜੇ ਅਫਸਰ ਬਣਨਗੇ, ਉਹਨਾਂ ਨੂੰ ਸਾਡੇ ਸੱਭਿਆਚਾਰ ਦਾ, ਸਾਡੀ ਵਿਰਾਸਤ ਦਾ, ਉਹਦੇ ਚਾਚੇ ਦਾ, ਤਾਏ ਦਾ, ਭੈਣ ਦਾ, ਭਰਾ ਦਾ ਤਾਂ ਪਤਾ ਹੈ। ਸੋ ਇਸ ਕਰਕੇ ਅਸੀਂ ਇੱਕ ਨਰੋਆ ਕੱਲਾ ਕੱਲਾ ਮੁੰਡਾ ਲੱਗ ਗਿਆ ਇਸ ਕੰਮ ਤੇ। ਖੂਨ ਬਦਲਾਤਾ ਖੂਨ, ਫੇਰ ਮਗਰ ਵੀ ਆ ਕੇ ਵਾਰੀ ਵਿੱਚ ਨਹੀਂ ਫੜਾ ਜਾਂਦੇ। ਹੁਣ ਲੌਕ ਲਾਇਆ ਵਾ ਲੱਤ ਨੂੰ ਵੀ ਜਵਾਕ ਬਚਾਉਣਾ, ਬਚਾ ਲਈਏ ਕਿਵੇਂ? ਇਹ ਅੱਗ ਨਹੀਂ ਦੇਖਦੀ ਵੀ ਕੌਣ ਹੈ, ਸਰਪੰਚ ਦਾ ਮੁੰਡਾ ਕਿ ਚੇਅਰਮੈਨ, ਬਥੇਰੇ ਮੰਤਰੀ ਹੈ। ਮੈਂ ਨਾਂ ਹੀ ਲੈ ਸੁੱਚਾ ਸਿੰਘ ਅਲਗਾਹ ਮੰਤਰੀ ਰਿਹਾ, ਉਹ ਦੋਨੇ ਮੁੰਡੇ ਚਿੱਟਾ ਲਾਉਂਦੇ ਆ। ਫੜੇ ਗਏ, ਹਿਮਾਚਲ 'ਚ ਫੜੇ ਗਏ ਚਿੱਟਾ ਲਾਉਂਦੇ। ਇਹ ਅੱਗ ਘਰ ਨਹੀਂ ਦੇਖਦੀ, ਪਾਰਟੀ ਨਹੀਂ ਦੇਖਦੀ, ਜਾਤ ਨਹੀਂ ਦੇਖਦੀ, ਪਾਤ ਨਹੀਂ ਦੇਖਦੀ। ਸੱਭਿਆਚਾਰਕ ਵਿਰਸੇ ਨੂੰ ਬਚਾਈਏ। ਸਾਡੇ ਕੁਲਵੰਤ ਸਿੰਘ ਜੀ, ਸਾਡੇ ਪਾਰਟੀ ਦੇ ਆਗੂ ਸਾਹਿਬ, ਉਹ ਆਏ ਨੇ, ਉਹਨਾਂ ਦਾ ਧੰਨਵਾਦ ਕਰਦੇ ਆ। ਸਾਰੀਆਂ ਮਾਵਾਂ ਦਾ, ਸਾਰੀਆਂ ਭੈਣਾਂ ਦਾ, ਸਾਰੇ ਨੌਜਵਾਨਾਂ ਦਾ, ਸਾਰੇ ਬਜ਼ੁਰਗਾਂ ਦਾ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਬਹੁਤ ਪਿਆਰ ਦੇ ਨਾਲ ਤੇ ਸਤਿਕਾਰ ਦੇ ਨਾਲ ਸੁਣਿਆ। ਸੋ ਜੇ ਕਿਸੇ ਭੈਣ ਭਰਾ ਨੇ, ਕੋਈ ਤੁਹਾਡਾ ਰਿਸ਼ਤੇਦਾਰੀ 'ਚ ਬੱਚਾ ਨਸ਼ਾ ਛੱਡਣਾ ਚਾਹੁੰਦਾ ਹੈ, ਤਾਂ 9872655330 ਤੇ ਸੰਪਰਕ ਕਰ ਸਕਦੇ ਹੋ। ਸਾਡੇ ਪਿੰਡ ਦੇ ਪੰਚਾਇਤ ਨਾਲ ਸੰਪਰਕ ਕਰ ਸਕਦੇ ਹੋ, ਸਾਡੇ ਆਗੂ ਸਾਹਿਬਾਂ ਨਾਲ ਸੰਪਰਕ ਕਰ ਸਕਦੇ ਹੋ, ਪੁਲਿਸ ਵਾਲੇ ਡਿਊਟੀ ਲੱਗੀ ਹੈ, ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਕੋਈ ਪੈਸਾ ਨਹੀਂ। ਮੈਂ ਤੁਹਾਨੂੰ ਕਿਹਾ, ਫਾਈਵ ਸਟਾਰ ਹੋਟਲ ਵਰਗਾ ਆਪਣਾ ਹਸਪਤਾਲ। ਮੈਂ ਕੱਲ੍ਹ ਜਾ ਕੇ ਆਇਆ, ਕੱਲੇ ਕੱਲੇ ਨਾਲ ਗੱਲ ਕੀਤੀ ਹੈ, ਹਾਂ ਬਈ ਕਿਵੇਂ ਹੈ, ਠੀਕ ਹੈ, ਠੀਕ ਹੈ। 15 ਸਾਲ, ਕੋਈ ਕਹਿੰਦਾ 12 ਸਾਲ, ਇੱਕ ਮਿਲਿਆ ਸੁਖਨੈਬ ਜੀ, ਕਹਿੰਦਾ 25 ਸਾਲ ਹੋ ਗਏ। ਮੈਂ ਕੀ ਕਰਦਾ ਹੈ? ਕਹਿੰਦਾ ਟਾਈਪਿਸਟ ਹਾਂ। ਮੈਂ ਕਿਹਾ ਵਿਆਹਿਆ ਹੈ? ਕਹਿੰਦਾ ਹਾਂਜੀ। ਮੈਂ ਕਿਹਾ ਬੱਚੇ? ਕਹਿੰਦਾ ਇੱਕ 15 ਸਾਲਾਂ ਦਾ, ਇੱਕ 13 ਸਾਲਾਂ ਦਾ। ਮੈਂ ਕਿਹਾ ਯਾਰ ਜੇ ਉਹ ਖਾਣ ਲੱਗ ਗਏ ਫਿਰ ਕਿਵੇਂ ਹਟਾਏਗਾ? ਕਹਿੰਦਾ ਬਾਈ ਇਹੀ ਸੋਚ ਕੇ ਆਇਆ ਵੀ ਜੇ ਉਹ ਲੱਗ ਗਏ ਨਹੀਂ, ਉਹਨਾਂ ਦਾ ਬਾਪੂ ਕਿ ਆਪੇ ਆਇਆ, 10-12 ਦਿਨ ਹੋ ਗਏ, ਜਮਾ ਠੀਕ ਹੈ। ਹੁਣ ਐਂ ਲੱਗ ਰਿਹਾ ਵੀ ਜ਼ਿੰਦਗੀ ਦੇ 25 ਸਾਲ ਖਰਾਬ। ਇੱਕ ਦੂਜੇ ਕੋਲੇ ਐਂ ਲੱਗੀ ਜਾਂਦਾ, 5 ਸਾਲ ਹੋ ਗਏ ਤੁਹਾਨੂੰ ਜ਼ਿੰਦਗੀ ਦੇ 5 ਸਾਲ ਖੂਹ 'ਚ ਪਾਤੇ ਆ, ਸ਼ੁਕਰ ਕਰ ਤੈਨੂੰ ਗਿਆਨ ਆ ਗਿਆ। ਨਹੀਂ, ਇਹ ਗਿਆਨ ਕਈ ਵਾਰੀ ਸਿਵਿਆਂ 'ਚ ਜਾ ਕੇ। ਸੋ ਇਸ ਕਰਕੇ ਲੋਕ ਇਸ ਮੁਹਿੰਮ ਨਾਲ ਜੁੜ ਰਹੇ ਆ। ਅਖਬਾਰਾਂ ਦੀਆਂ ਰਿਪੋਰਟਾਂ ਆਉਣ ਲੱਗ ਗਈਆਂ ਕਿ ਜਿਹੜੇ ਚਿੱਟੇ ਦੇ ਵਪਾਰੀ ਪੰਜਾਬ 'ਚ ਨਸ਼ੇ ਦੇ ਮੱਧ ਪ੍ਰਦੇਸ਼ ਵਾਲੇ ਪਾਸੇ ਨੂੰ, ਕਿਉਂਕਿ ਇਹ ਅੰਤਰਰਾਸ਼ਟਰੀ ਪੱਧਰ ਦਾ ਗਰੋਹ ਹੈ, ਅੰਤਰਰਾਸ਼ਟਰੀ ਪੱਧਰ ਦਾ। ਇਹ ਕਿਹੜਾ ਆਪਣੇ ਪਿੰਡਾਂ 'ਚ ਤਾਂ ਇੰਨਾ ਇੰਨਾ ਹੁੰਦਾ ਹੈ, ਬਾਹਰੋਂ ਤਾਂ ਕੁਆਂਟਲਾਂ ਦੇ ਹਿਸਾਬ ਨਾਲ ਆਉਣਾ, 5 ਕੁਇੰਟਲ, 7 ਕੁਇੰਟਲ। ਫੜਿਆ ਵੀ ਅੰਮ੍ਰਿਤਸਰ 95 ਕਿਲੋ ਫੜਿਆ। ਸੋ ਹੁਣ ਉਹਨਾਂ ਨੇ ਕਿਹਾ ਵੀ ਪੰਜਾਬ 'ਚ ਸਖਤਾਈ ਹੋ ਗਈ, ਚਲੋ ਹੋਰ ਪਾਸੇ ਨੂੰ ਚੱਲਦੇ ਹਾਂ। ਪਰਸੋਂ ਅਸੀਂ ਪਿੰਡ ਗਏ, ਲੂੜ ਵਾਲੀ ਪਿੰਡ, ਇੱਕ ਮਾਤਾ ਆ ਗਈ, ਆਈ ਇਹ ਚਿੱਟਾ ਲਾਉਂਦਾ, ਮੁੰਡਾ ਵੀ ਆ ਗਿਆ। ਮੈਂ ਹਾਂ ਬਈ ਲਾਉਂਦਾ? ਕਹਿੰਦਾ ਹਾਂ ਜੀ। ਮੈਂ ਕਿਹਾ ਛੱਡ ਦੇ ਯਾਰ। ਮੈਂ ਕੱਲ੍ਹ ਨੂੰ ਦਫ਼ਤਰ ਆ ਜੀਂ, ਤੈਨੂੰ ਮੈਂ ਦੱਸ ਦਿੰਦਾ। ਕਹਿੰਦਾ ਜੀ ਆ ਜਾਊਂਗਾ। ਆਇਆ ਨਹੀਂ। ਅੱਜ ਉਹਦੀ ਮਾਂ ਦਾ ਸਵੇਰੇ ਫੋਨ ਆਇਆ ਸਾਡੇ, ਆ ਬੈਠਾ। ਕਹਿੰਦੀ ਪੁੱਤ 3 ਦਿਨ ਹੋ ਗਏ ਮਿਲਿਆ ਹੀ ਨਹੀਂ, ਜਿਹੜੇ ਕੋਲ ਜਾਂਦੇ ਛੱਡ ਛੁੱਟ ਕੇ ਭੱਜ ਗਏ। ਹੁਣ ਕਹਿੰਦੀ ਆ ਮੰਜੇ 'ਚ ਪਿਆ। ਮੈਂ ਕਹਿੰਦੀ ਕੱਲ੍ਹ ਨੂੰ ਲੈ ਕੇ ਆਊਂ, ਮੈਂ ਕਿਹਾ ਲੈ ਆ। ਮੇਰੇ ਕਹਿਣ ਦਾ ਭਾਵ ਇਹ ਜਿਹੜੇ ਚਿੱਟਾ ਮੌਕਾ ਪ੍ਰਸਤ, ਇਹ ਚੰਗੇ ਬੰਦੇ ਨਾਲ ਅੱਖ ਲਾ ਕੇ ਅੱਖ ਥੋੜੀ ਪਾ ਸਕਦੇ ਆ। ਜਿਹੜਾ ਚੋਰ ਬੰਦਾ ਹੈ, ਉਹ ਅਣਖੀ ਬੰਦੇ ਤੇ ਇਮਾਨਦਾਰ ਬੰਦੇ ਦੇ ਨਾਲ ਅੱਖ 'ਚ ਪਾ ਕੇ ਆਖੇ ਗੱਲ ਨਹੀਂ ਕਰ ਸਕਦਾ। ਹਾਂ, ਜੇ ਆਪਾਂ ਚੁੱਪ ਆ, ਚੁੱਪ, ਜਦੋਂ ਪਤਾ ਲੱਗ ਗਿਆ ਅੰਦਰ ਖੜੇ ਹੋ ਗਏ, ਇਹ ਭੱਜ ਭੁੱਜ ਜਾਂਦਾ। ਜਦੋਂ ਭੂਸਿਆ ਵਾ ਕੋਈ ਢੱਠਾ ਕਿਸੇ ਮਗਰ ਪੈ ਜੇ, ਮੂਹਰੇ ਬੰਦਾ ਭੱਜ ਲੇ, ਉਹ ਮਗਰ ਭੱਜ ਲੈਂਦਾ। ਜੇ ਕੋਈ ਤਕੜਾ ਹੋਵੇ ਤਾਂ ਸੋ ਇਸ ਕਰਕੇ ਹੁਣ ਨਾ ਲੈਣਾ ਸਿੰਘ ਗੁਰਦੁਆਰੇ ਦੇ ਪ੍ਰਧਾਨ ਸਾਰੇ ਆਓ, ਸਾਰੇ ਆਓ। ਆਪਣਾ ਸਾਰਿਆਂ ਦਾ ਸਾਂਝਾ ਹੀ ਕੰਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਦੇ ਨਿਵਾਸੀ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਕੰਮ ਕਰਾਂਗੇ।
ਅਸੀਂ ਆਪਣੇ ਪਿੰਡ ਵਿੱਚ
ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ
ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ
ਨਸ਼ਾ ਤਸਕਰ ਨੂੰ
ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ
ਨਸ਼ਾ ਤਸਕਰ ਦੀ
ਖੁਦ ਦੀ ਜ਼ਮਾਨਤ ਨਹੀਂ ਕਰਵਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ
ਨਹੀਂ ਕਰਵਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ
ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ।